ਪਿਛਲੇ ਦਿਨੀ Assam ਦੇ ਵਿੱਚ ਹੋਈ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਦੌਰਾਨ ਸਰਹੱਦੀ ਜ਼ਿਲ੍ਹਾ Gurdaspur ਦੇ ਪਿੰਡ ਖੋਖਰ ਦੇ ਰਹਿਣ ਵਾਲੇ ਨੌਜਵਾਨ ਕਰਨਦੀਪ ਸਿੰਘ ਨੇ 65 ਕਿਲੋ ਭਾਰ ਵਰਗ ਦੇ ਵਿੱਚ ਵੈਸਟ ਬੰਗਾਲ ਦੇ ਖਿਡਾਰੀ ਨੂੰ ਹਰਾ ਕੇ ਡੋਰਿਸ ਓਪਨ ਮਿਕਸ ਮਾਰਸ਼ਲ ਆਰਟ ਚੈਂਪੀਅਨਸ਼ਿਪ ਆਪਣੇ ਨਾਮ ਕੀਤੀ ਹੈ। ਸੋ ਆਪਣੇ ਜੱਦੀ ਪਿੰਡ ਖੋਖਰ ਵਿਖੇ ਪਹੁੰਚਣ ਤੇ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਅਤੇ ਸਮੂਹ ਪਿੰਡ ਵਾਸੀਆਂ ਦੇ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਨੌਜਵਾਨ ਕਰਨਦੀਪ ਸਿੰਘ ਨੇ ਦੱਸਿਆ ਕਿ ਇਸ ਗੇਮ ਦੇ ਵਿੱਚ ਆਪਣੇ ਵਿਰੋਧੀ ਖਿਡਾਰੀ ਤੋਂ ਜਿੱਤ ਪ੍ਰਾਪਤ ਕਰਨ ਦੇ ਲਈ ਹਰ ਤਰ੍ਹਾਂ ਦੀ ਤਕਨੀਕ ਵਰਤੀ ਜਾ ਸਕਦੀ ਹੈ। ਇਸ ਗੇਮ ਦੇ ਵਿੱਚ ਕੋਈ ਰੂਲ ਨਹੀਂ ਹੁੰਦਾ। ਇਹ ਗੇਮ ਬਹੁਤ ਹੀ ਖਤਰਨਾਕ ਹੈ। ਇਸ ਦੇ ਲਈ ਪੰਜਾਬ ਦੇ ਬਹੁਤ ਘੱਟ ਲੋਕ ਇਹ ਗੇਮ ਖੇਡਦੇ ਨੇ। ਸੋ ਖਿਡਾਰੀ ਕਰਨਦੀਪ ਸਿੰਘ ਨੇ ਦੱਸਿਆ ਕਿ ਉਹ ਇਸ ਗੇਮ ਦੇ ਕਈ ਮੁਕਾਬਲੇ ਵੀ ਜਿੱਤ ਚੁੱਕਿਆ।
ਕਰਨਦੀਪ ਸਿੰਘ ਮੇਰਾ ਨਾਂ ਆ ਔਰ ਮੈਂ MMA ਜਿੱਤ ਕੇ ਆਇਆ ਵੈਸਟ ਬੰਗਾਲ ਦੇ ਜੋ ਬਾਰਡਰ ਆ Assam ਦੇ ਵਿੱਚ, ਉੱਥੋਂ ਚੈਂਪੀਅਨਸ਼ਿਪ ਜਿੱਤ ਕੇ ਆਇਆ ਜੀ ਮੈਂ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੇ ਕਿਹਨਾਂ ਕਿਹਨਾਂ ਕਿੰਨੀਆਂ ਸਟੇਟਾਂ ਨੇ ਭਾਗ ਲਿਆ?
ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ, ਆਲ ਇੰਡੀਆ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਇਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆਇਆ। ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ, ਨੌਜਵਾਨ ਨਾਲ ਸੀ ਜੀ।
ਕਿਹੜੇ ਵਰਗ 'ਚ ਹੋਈ ਤੇ ਕਿੰਨੀਆਂ ਫਾਈਟਾਂ ਹੋਈਆਂ?
ਮੇਰੀ 65 ਕਿਲੋ ਭਾਰ ਵਰਗ 'ਚ ਹੋਈ ਸੀ। ਇੱਕ ਦਿਨ ਪਹਿਲਾਂ ਸਾਡਾ ਭਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ। ਇਹ 'ਚ ਜਿਹੜੀ
ਕਿਹੜੇ ਤੇ ਕਿਹੜੇ ਰਾਊਂਡ 'ਚ ਕੀਤਾ?
MMA ਦੇ 5-5 ਮਿੰਟ ਦੇ 5 ਰਾਊਂਡ ਹੁੰਦੇ ਆ ਜੀ ਔਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਹੀ ਚਿੱਤ ਕੀਤਾ। ਉਹਨੂੰ ਮੈਂ ਥਰੋ ਮਾਰ ਕੇ ਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੱਤਾ। UFC ਦੇ ਵਾਸਤੇ ਤਿਆਰੀ ਕਰ ਰਿਹਾ ਮੈਂ, ਗੋਆ ਦੇ ਵਿੱਚ ਟ੍ਰੇਨਿੰਗ ਕਰ ਰਿਹਾ, MMA ਦੀ 8 ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵਧੀਆ ਟ੍ਰੇਨਿੰਗ ਕਰ ਰਿਹਾ ਮੈਂ। ਜਜ਼ਬਾ ਹੈ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਛੇਤੀ ਹੀ UFC ਦੇ ਵਿੱਚ ਰਿਪਰੈਜ਼ੈਂਟ ਕਰਾਂ ਤੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਾਂ ਜੀ।
ਮੇਰਾ ਨਾਮ ਰਸਾਲ ਸਿੰਘ, ਪਿੰਡ ਸਾਡਾ ਖੋਖਰ ਹੈ ਜੀ। ਇਹ ਸਾਡਾ ਛੋਟਾ ਬੇਟਾ ਕਰਨਦੀਪ ਸਿੰਘ, ਜੋ ਕਿ ਹੁਣ ਬੰਗਾਲ ਵੱਲੋਂ ਜੇ ਖੇਡ ਕੇ ਆਇਆ, ਜਿੱਤ ਕੇ ਆਇਆ ਤੇ ਸਾਡੇ ਭਾਈ ਸਾਹਿਬ ਕਿਸਾਨ ਯੂਨੀਅਨ ਦੇ ਪ੍ਰਧਾਨ ਆਏ ਨੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਣ ਸਨਮਾਨ ਕੀਤਾ। ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ, ਕੋਈ ਸਾਡਾ ਲੀਡਰ ਆ ਕੇ ਸਾਡੇ ਬੱਚੇ ਦਾ ਮਾਣ ਸਨਮਾਨ ਕਰੇ, ਫਿਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਤੇ ਸਾਨੂੰ ਬੜੀ ਖੁਸ਼ੀ ਹੈ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਸਾਡੇ ਭਾਈ ਸਾਹਿਬ ਇੰਦਰਪਾਲ ਸਿੰਘ ਜੀ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ, ਸਾਰੇ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਇੰਦਰਪਾਲ ਸਿੰਘ ਬੈਂਸ, ਯੂਥ ਪੰਜਾਬ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਚੜੂਨੀ। ਅੱਜ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ Gurdaspur ਦੇ ਪਿੰਡ ਖੋਖਰ ਦੇ ਰਹਿਣ ਵਾਲੇ ਕਰਨ ਬਾਜਵਾ ਜੀ ਜੋ ਹੈ MMA ਦੇ ਵਿੱਚ, ਮਿਕਸ ਮਾਰਸ਼ਲ ਆਰਟ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹਾਸਿਲ ਕਰਕੇ ਤੇ ਆਪਣੇ ਘਰ ਆਏ ਨੇ, ਜਿੱਥੇ ਉੱਥੇ ਉਹਨਾਂ ਦਾ ਅਸੀਂ ਘਰ ਪਹੁੰਚਣ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਆ, ਪਰਿਵਾਰ ਨੂੰ ਵੀ ਵਧਾਈ ਦਿੱਤੀ ਆ ਤੇ ਸਾਡੇ ਮਾਝੇ ਵਾਸਤੇ, ਸਾਡੇ ਜ਼ਿਲ੍ਹੇ ਵਾਸਤੇ।